ਨਾ ਜਦੋਂ ਦੇਖੋ ਮਹਾਰਾਣੀ ਨੂੰ ਫੋਨ 'ਚ ਗੁੱਡੀ ਰਹਿੰਦੀ ਐ, ਹੋਰ ਤੈਨੂੰ ਕੋਈ ਕੰਮ ਨਹੀਂ?
ਬਸ ਜਾ ਹੀ ਰਹੀ ਸੀ ਮੰਮੀ ਜੀ।
ਜਾ ਹੀ ਰਹੀ ਸੀ ਮੰਮੀ ਜੀ? ਆ ਮੰਮੀ ਤਾਂ ਤੂੰ ਬਣ ਗਈ ਸਾਡੀ। ਚੱਲ ਇੱਥੇ ਜਾ ਕੇ ਕੰਮ ਕਰ।
ਇੱਕ ਤਾਂ ਸਾਰਾ ਦਿਨ ਸਕੂਲ 'ਚ ਨਾ ਜਵਾਕਾਂ ਨੂੰ ਪੜ੍ਹਾ ਕੇ ਆਓ, ਉਹਨਾਂ ਨਾਲ ਮੱਥਾ ਖਪਾਈ ਕਰੋ, ਆਉਂਦੇ ਹੀ ਡੰਗਰਾਂ ਵਾਸਤੇ ਸੰਨੀ ਕਰੋ, ਭੋਰਾ ਚੈਨ ਨਹੀਂ ਲੈਣਾ ਮਿਲਦਾ ਹੈਗਾ। ਆ ਬਿੰਦ ਨੂੰ ਸ਼ਾਮ ਹੋ ਜਾਣੀ ਆ, ਹੋ ਜਾਣਾ ਇਹਨਾਂ ਦਾ ਰੋਟੀਆਂ ਦਾ ਟਾਈਮ। ਕੋਈ ਕੁਛ ਮੰਗੂਗਾ, ਕੋਈ ਕੁਛ ਮੰਗੂਗਾ, ਜਿਵੇਂ ਮੈਂ ਮਸ਼ੀਨ ਹੀ ਹੁੰਨੀ ਆ। ਮਨਦੀਪ ਕੁਰੇ, ਤੂੰ ਤਾਂ ਪਿੰਡ 'ਚ ਵਿਆਹ ਕਰਾ ਕੇ ਨਾ ਫਸ ਹੀ ਗਈ। ਕਿਤੇ ਫੇਰ ਹੀ ਨਾ ਆ ਜਾਏ ਮੰਮੀ, ਕਹਿ ਦੂਗੀ ਫੇਰ ਬੈਠੀ ਆ। ਚੱਲ ਮਨਾ, ਉੱਠ ਕੇ ਭਾਂਡੇ ਹੀ ਮਾਂਜ ਲਾ।
ਹੁਣ ਗਈ ਐ ਉੱਠ ਕੇ, ਕੰਮ ਕਰਕੇ ਤੇ ਭੋਰਾ ਰਾਜੀ ਨਹੀਂ। ਖਾ ਲੂਗੀ, ਪੀ ਲੂਗੀ, ਸੌਂ ਜੂਗੀ, ਜਾਂ ਫਿਰ ਇਹਨੂੰ ਮੋਬਾਈਲ ਦਿਖਾ ਲਓ।
ਇਹ ਤਾਂ ਮੇਰਾ ਵੀਰਾ ਆ ਗਿਆ। ਆ ਜਾ, ਆ ਜਾ ਵੀਰੇ, ਕਿੰਨੇ ਦਿਨਾਂ ਬਾਅਦ ਆਇਆ ਤੂੰ। ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਭੈਣੇ, ਹੋਰ ਠੀਕ ਹੈ?
ਹਾਂ ਵੀਰੇ, ਠੀਕ ਆ। ਹੋਰ ਘਰੇ ਸਾਰੇ ਠੀਕ ਨੇ?
ਘਰੇ ਕਿਹੜਾ ਭੈਣੇ 36 ਜਾਣੇ ਨੇ, ਮੈਂ ਤੇ ਤੇਰੀ ਭਾਬੀ ਆ। ਮੈਂ ਜਿੰਨਾ ਬਿਮਾਰੀਆਂ ਤੋਂ ਦੂਰ ਰਹਿਣਾ, ਤੇਰੀ ਭਾਬੀ ਓਨੀ ਬਿਮਾਰੀਆਂ ਨੇ ਘੇਰੀ ਹੋਈ ਹੈ। ਕਈ ਮਹੀਨੇ ਹੋ ਗਏ ਭੈਣੇ ਦਵਾਈ ਚੱਲਦੇ ਨੂੰ, ਮਸਾਂ ਠੀਕ ਹੋਈ ਆ, ਪੈਸੇ ਵੀ ਵਾਧੂ ਲੱਗ ਗਏ।
ਕੋਈ ਗੱਲ ਨਹੀਂ ਵੀਰੇ, ਪੈਸੇ ਤਾਂ ਆਉਣੀ ਜਾਣੀ ਚੀਜ਼ ਆ, ਜੀਆਂ ਦੀ ਤੰਦਰੁਸਤੀ ਚਾਹੀਦੀ ਆ।
ਇਹ ਵੀ ਗੱਲ ਤੇਰੀ ਭੈਣੇ ਠੀਕ ਹੈ। ਹੋਰ ਤੇਰੀ ਸੱਸ ਘਰ ਹੀ ਆ ਭੈਣੇ?
ਹੋਰ ਉਹਨੇ ਕਿੱਥੇ ਜਾਣਾ ਵੀਰੇ।
ਹੁਣ ਤਾਂ ਨਹੀਂ ਕਲੇਸ਼ ਕਰਦੀ ਭੈਣੇ ਤੇਰੇ ਨਾਲ?
ਬਸ ਇਹੀ ਹਾਲ ਆ ਵੀਰੇ ਉਹਦਾ।
ਨਾ ਬੜਾ ਹੀ ਹੀ ਕਰਦੀ ਆਉਣੀ ਆ, ਘਰ ਆ ਇਹ, ਬਾਜ਼ਾਰ ਨਹੀਂ।
ਸਤਿ ਸ਼੍ਰੀ ਅਕਾਲ ਮਾਸੀ ਜੀ।
ਸਤਿ ਸ੍ਰੀ ਅਕਾਲ।
ਆ ਲਓ ਮਾਸੀ ਜੀ, ਸੰਧਾਰਾ ਲੈ ਕੇ ਆਇਆ ਜੀ।
ਨਾ ਹੁਣ ਇਹ ਕਿਹੜੇ ਟਾਈਮ ਦਾ ਸੰਧਾਰਾ ਦੇ ਰਿਹਾ? ਲੋਹੜੀ ਤਾਂ ਲੰਘ ਗਈ, ਤੀਆਂ ਤਾਂ ਹਜੇ ਅੱਗੇ ਆਉਣੀਆਂ ਨੇ।
ਹੁਣ ਕੀ ਦੱਸਾਂ ਮਾਸੀ ਜੀ, ਐਤਕੀਂ ਰੱਬ ਨੇ ਮੀਂਹ ਬਾਹਲਾ ਪਾਤਾ ਹੈ, ਗੜੇ ਪੈ ਪੈ ਮੇਰੀ ਤਾਂ ਫਸਲ ਸਾਰੀ ਖਰਾਬ ਹੋ ਗਈ। ਬਸ ਉਸੇ ਚੱਕਰਾਂ ਕਰਕੇ ਮੈਥੋਂ ਆਇਆ ਨਹੀਂ ਗਿਆ, ਮਸਾਂ ਟਾਈਮ ਕੱਢ ਕੇ ਆਇਆ। ਮਾਸੀ ਜੀ, ਆਹ ਲਓ ਫੜੋ ਸੰਧਾਰਾ।
ਚੱਲ ਠੀਕ ਆ, ਜਾ ਬਹਿ ਜਾ ਉੱਧਰ।
ਚਲ ਆ ਜਾ ਵੀਰੇ, ਬਹਿ ਕੇ ਗੱਲਾਂ ਕਰਦੇ ਆਂ।
ਐਤਕੀਂ ਤਾਂ ਭੈਣੇ ਰੱਬ ਨੇ ਬਾਹਲੀ ਗਰਮੀ ਕਰ ਰੱਖੀ ਆ, ਕਦੇ ਮੀਂਹ ਪਾ ਦਿੰਦਾ, ਕਦੇ ਭੜਦਾ ਕਰ ਦਿੰਦਾ, ਪਤਾ ਨਹੀਂ ਰੱਬ ਨੂੰ ਕੀ ਮਨਜ਼ੂਰ ਆ।
ਬਿਲਕੁਲ ਸਹੀ ਕਹਿਣਾ ਵੀਰੇ, ਆ ਮੱਛਰ ਦੇਖੇ ਨੇ, ਮੱਖੀਆਂ ਵਰਗੇ ਮੋਟੇ-ਮੋਟੇ ਨੇ।
ਹਾਂ ਹਾਂ ਭੈਣੇ, ਸਹੀ ਕਹਿਨੀ ਆ।
ਦੇਖਾਂ ਤਾਂ ਸਹੀ, ਸੰਧਾਰੇ 'ਚ ਲੈ ਕੇ ਕੀ ਆਇਆ? ਨਾ, ਦੱਸ, ਬਿਸਕੁਟ ਲੈ ਕੇ ਆਇਆ, ਉਹ ਵੀ ਸਿੱਲੇ।
ਹੁਣ ਦੂਜਾ ਲਿਫਾਫਾ ਵੀ ਦੇਖ ਲਾਂ, ਇਹਦੇ 'ਚ ਕੀ ਚੰਨ ਚਾੜਿਆ। ਉਹ ਸੰਧਾਰਾ ਗਵਾਂਢੀਆਂ ਨੂੰ ਵੀ ਤਾਂ ਦੇਣਾ। ਲੈ ਬੂ, ਇਹ ਤਾਂ ਸ਼ੱਕਰ ਪਾਰੇ ਚੱਕ ਲਿਆਇਆ। ਹੁਣ ਦੱਸ ਮੈਂ ਕੀ ਵੰਡੂੰ ਗਵਾਂਢੀਆਂ ਨੂੰ? ਇਹ ਗਵਾਂਢੀਆਂ ਨੂੰ ਤਾਂ ਇੰਨਾ ਵਧੀਆ ਸਮਾਨ ਆਉਂਦਾ। ਇਹਨੂੰ ਬੁੱਝੜ ਜਿਹੇ ਨੂੰ ਮੈਂ ਪੁੱਛਦੀ ਆ, ਇਹ ਕੀ ਲੈ ਕੇ ਆਇਆ ਸੰਧਾਰੇ 'ਚ? ਨੀ ਮਨਦੀਪ, ਉੱਠ ਕੇ ਤੇਰੇ ਭਰਾ ਨੂੰ ਚਾਹ ਪਾਣੀ ਤਾਂ ਪੁੱਛ ਲੈ, ਬੈਠੀ ਜੱਕੜੇ ਮਾਰੀ ਜਾਵੇਂਗੀ।
ਨਾ ਨਾ ਮਾਸੀ ਜੀ, ਖੇਚਲ ਕਰਨ ਦੀ ਕੋਈ ਲੋੜ ਨਹੀਂ।
ਕਿਉਂ ਭਾਈ, ਅਸੀਂ ਕੀ ਭੁੱਖੇ ਨੰਗੇ ਆ ਜਿਹੜਾ ਤੈਨੂੰ ਚਾਹ ਪਾਣੀ ਨਹੀਂ ਪਿਆ ਸਕਦੇ? ਚੱਲ ਨੀ ਉੱਠ ਕੇ ਚਾਹ ਪਾਣੀ ਬਣਾ।
ਠੀਕ ਆ ਮੰਮੀ ਜੀ, ਹੁਣੇ ਬਣਾ ਕੇ ਲਿਆਉਣੀ ਆ।
ਮਾਸੀ ਜੀ, ਜੀਜਾ ਜੀ ਕਿੱਥੇ ਨੇ?
ਸ਼ਹਿਰ ਡਿਊਟੀ ਤੇ ਗਿਆ ਉਹ, ਤੇਰੇ ਵਾਂਗੂ ਨਾ ਕਿੱਲਿਆਂ ਦੇ ਭਰੋਸੇ ਨਹੀਂ ਬੈਠਾ।
ਹਾਂਜੀ ਮਾਸੀ ਜੀ।
ਨਾ ਗੱਲ ਸੁਣ ਮੁੰਡਿਆ, ਤੈਨੂੰ ਭੋਰਾ ਸ਼ਰਮ ਨਹੀਂ ਆਈ? ਆਪਦੀ ਭੈਣ ਦੇ ਘਰੇ ਤੂੰ ਸਿੱਲੇ ਬਿਸਕੁਟ ਲੈ ਆਇਆ। ਸਾਰੇ ਆਂਢ ਗੁਆਂਢ 'ਚ ਵੰਡਣਾ ਸੀ ਮੈਂ ਸੰਧਾਰਾ, ਆ ਸਿੱਲੇ ਬਿਸਕੁਟ ਹੁਣ ਮੈਂ ਕਿਹਨੂੰ ਦਵਾਂ?
ਮਾਸੀ ਜੀ।
ਉਹ ਮੈਂ ਨਹੀਂ ਤੇਰੀ ਮਾਸੀ ਮੂਸੀ, ਤੇਰੀ ਤਾਂ ਕੋਈ ਇੱਜ਼ਤ ਹੈ ਨਹੀਂ, ਤੂੰ ਤਾਂ ਸਾਡੀ ਵੀ ਉਤਾਰ ਕੇ ਧਰਤੀ।
ਲੈ ਵੀਰੇ, ਦੁੱਧ ਪੀ ਲੈ।
ਨਾ ਭੈਣੇ, ਮੈਂ ਨਹੀਂ ਪੀਣਾ ਦੁੱਧ।
ਕਿਉਂ ਵੀਰੇ?
ਆ ਲੈ ਫੜ ਭੈਣੇ, 100 ਤੇਰੇ ਲਈ, 100 ਤੇਰੀ ਸੱਸ ਨੂੰ ਵੀ ਦੇ ਦੀਂ ਤੇ ਮੇਰੇ ਵੱਲੋਂ ਸਤਿ ਸ੍ਰੀ ਅਕਾਲ ਕਹਿ ਦੀਂ। ਤੇ ਮੈਂ ਹੁਣ ਚੱਲਦਾ ਭੈਣੇ, ਰੱਖੜੀ ਵਾਲੇ ਦਿਨ ਟਾਈਮ ਤੇ ਆ ਜੀਂ, ਮੈਂ ਤੇਰਾ ਇੰਤਜ਼ਾਰ ਕਰੂੰਗਾ।
ਠੀਕ ਆ ਵੀਰੇ। ਲੈ ਦੱਸ, ਬਿਨਾਂ ਦੁੱਧ ਪੀਤੇ ਹੀ ਚਲਾ ਗਿਆ ਮੇਰਾ ਭਰਾ। ਜ਼ਰੂਰ ਮੇਰੀ ਸੱਸ ਨੇ ਕੁਛ ਕਿਹਾ ਹੋਣਾ। ਏਦਾਂ ਤਾਂ ਮੇਰਾ ਭਾਈ ਕਦੇ ਨਹੀਂ ਕਰਦਾ। ਇਹ ਨਹੀਂ ਟਿਕਣ ਦਿੰਦੀ ਕਦੇ ਕਿਸੇ ਨੂੰ। ਕੀ ਪੈਸਾ ਹੀ ਪ੍ਰਧਾਨ ਹੈ? ਰਿਸ਼ਤੇ, ਨਾਤੇ ਤੇ ਪਿਆਰ ਮੁਹੱਬਤ ਨਾਲ ਦਿੱਤੀਆਂ ਚੀਜ਼ਾਂ ਕੋਈ ਮਾਇਨੇ ਨਹੀਂ ਰੱਖਦੀਆਂ ਇਹਦੇ ਅੱਗੇ। ਸਤਿ ਸ਼੍ਰੀ ਅਕਾਲ ਜੀ। ਤੁਸੀਂ ਸਾਰੀ ਵੀਡੀਓ ਦੇਖ ਚੁੱਕੇ ਹੋ ਤੇ ਤੁਹਾਨੂੰ ਸਮਝ ਵੀ ਆ ਗਿਆ ਕਿ ਅਸੀਂ ਮੈਸੇਜ ਕੀ ਦੇਣਾ ਚਾਹੁੰਦੇ ਹਾਂ। ਸੋ ਅਸੀਂ ਚਾਹੁੰਦੇ ਹਾਂ ਕਿ ਤੁਸੀਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਕੇ ਸਾਡਾ ਇਹ ਮੈਸੇਜ ਵੱਧ ਤੋਂ ਵੱਧ ਲੋਕਾਂ ਨੂੰ ਪਹੁੰਚਾਓ ਤੇ ਆਪਣੇ ਵਿਚਾਰ ਕਮੈਂਟਾਂ 'ਚ ਸਾਂਝਾ ਜ਼ਰੂਰ ਕਰਿਓ ਜੀ। ਤੇ ਇੱਕ ਗੱਲ ਹੋਰ ਜਿਹੜੀ ਕਿ ਸਭ ਤੋਂ ਜ਼ਰੂਰੀ ਹੈ ਜੀ, ਆਪਣੀ ਨਿਊ ਵੈਬ ਸੀਰੀਜ਼ ਸਰੀਕਣੀਆਂ 7 ਮਈ ਨੂੰ, ਜਾਣੀ ਕੱਲ੍ਹ ਨੂੰ ਆ ਰਹੀ ਹੈ ਜੀ। ਸੋ ਅਸੀਂ ਚਾਹੁੰਦੇ ਹਾਂ ਕਿ ਤੁਸੀਂ ਇਸ ਸੀਰੀਜ਼ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਜੀ ਤੇ ਆਪਣੇ ਕਮੈਂਟ ਵੀ ਜ਼ਰੂਰ ਦੱਸਿਓ ਇਸ ਸੀਰੀਜ਼ ਬਾਰੇ। ਸੋ ਅਸੀਂ ਉਮੀਦ ਕਰਦੇ ਹਾਂ ਕਿ ਤੁਹਾਨੂੰ ਇਹ ਸੀਰੀਜ਼ ਬਹੁਤ ਪਸੰਦ ਆਊਗੀ। ਇੱਕ ਨਵਾਂ ਕੰਟੈਂਟ ਲੈ ਕੇ ਆ ਰਹੇ ਹਾਂ। ਸੋ ਇਹ ਸੀਰੀਜ਼ ਦੀਪ ਸਿੰਘ ਪੇਜ ਤੇ ਪੈਣੀ ਹੈ ਜੀ ਫੇਸਬੁੱਕ ਤੇ, ਤੇ YouTube channel ਜਾਣੀ ਕਿ Mandeep Kaur ਤੇ ਪੈਣੀ ਹੈ ਜੀ। ਸੋ ਜ਼ਰੂਰ ਦੇਖਿਓ ਜੀ, ਵੱਧ ਤੋਂ ਵੱਧ ਸ਼ੇਅਰ ਵੀ ਕਰਿਓ ਜੀ। ਸਤਿ ਸ਼੍ਰੀ ਅਕਾਲ।